ਪੜ੍ਹਾਈ ਲਈ Canada ਜਾਣਾ ਅਤੇ ਚੰਗਾ ਭਵਿੱਖ ਬਣਾਉਣਾ ਹਮੇਸ਼ਾ ਤੋਂ ਹੀ ਪੰਜਾਬੀਆਂ ਦਾ ਸੁਪਨਾ ਰਿਹਾ ਹੈ। ਜੇ Canada ਦੀ ਗੱਲ ਕਰੀਏ ਤਾਂ ਇੱਕ ਪ੍ਰੋਵਿੰਸ ਹੈ ਜਿੱਥੇ ਕਾਫੀ ਜ਼ਿਆਦਾ ਪੰਜਾਬੀ ਪੜ੍ਹਨ ਲਈ ਜਾਂਦੇ ਆ, ਉਹ ਹੈ ਕਿਊਬੈਕ। ਤੁਹਾਨੂੰ ਦੱਸ ਦਿੰਦੇ ਆ ਕਿ ਹਰ ਸਾਲ 60,000 ਦੇ ਕਰੀਬ ਇੰਟਰਨੈਸ਼ਨਲ ਵਿਦਿਆਰਥੀ ਕਿਊਬੈਕ ਪੜ੍ਹਨ ਲਈ ਜਾਂਦੇ ਨੇ, ਤਾਂ ਉਹਦੇ ਵਿੱਚੋਂ ਇੱਕ ਤਿਹਾਈ, ਜੀ ਹਾਂ, 20,000 ਦੇ ਕਰੀਬ ਵਿਦਿਆਰਥੀ ਸਿਰਫ ਪੰਜਾਬ ਤੋਂ ਹੁੰਦੇ ਨੇ। ਲੇਕਿਨ ਹੁਣ ਉਹਨਾਂ ਵਿਦਿਆਰਥੀਆਂ ਵਾਸਤੇ ਜਾਂ ਜਿਹੜੇ ਹੁਣ ਅੱਗੇ ਵਿਦਿਆਰਥੀ ਜਾਣਗੇ, ਉਹਨਾਂ ਨੂੰ ਥੋੜਾ ਜਿਹਾ ਹੁਣ ਸਖਤੀ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਹੁਣ ਸਿਰਫ ਇੰਗਲਿਸ਼ ਦੇ ਨਾਲ ਹੀ ਗੱਲ ਨਹੀਂ ਬਣਨੀ। ਇੰਗਲਿਸ਼ ਦੇ ਨਾਲ ਨਾਲ ਜਿਹੜੀ ਦੂਜੀ ਲੈਂਗੁਏਜ ਵਿੱਚ ਵੀ ਉਹਨਾਂ ਨੂੰ ਹੁਣ ਹੁਨਰਮੰਦ ਹੋਣਾ ਪਊਗਾ, ਉਹ ਹੈ ਫ੍ਰੈਂਚ। ਜੀ ਹਾਂ, ਕਿਉਂਕਿ ਕਿਊਬਿਕ ਇੱਕ ਉਹ ਪ੍ਰੋਵਿੰਸ ਹੈ ਜਿਹੜਾ ਫ੍ਰੈਂਚ ਭਾਸ਼ਾ ਨੂੰ ਹਮੇਸ਼ਾ ਤੋਂ ਹੀ ਅਹਿਮੀਅਤ ਦਿੰਦਾ ਰਿਹਾ। ਇੱਥੇ ਤੱਕ ਕਿ ਕਿਊਬਿਕ ਦੀ ਜਿਹੜੀ ਵੀ ਨਾਨ ਇੰਗਲਿਸ਼ ਸਪੀਕਿੰਗ ਯੂਨੀਵਰਸਿਟੀਜ਼ ਨੇ, ਹੁਣ ਉਹਨਾਂ ਦੀ ਫੀਸ ਵਧਣ ਜਾ ਰਹੀ ਹੈ। ਪੜ੍ਹਾਈ ਲਈ Canada ਜਾਣਾ ਅਤੇ ਚੰਗਾ ਭਵਿੱਖ ਬਣਾਉਣਾ ਹਮੇਸ਼ਾ ਤੋਂ ਹੀ ਪੰਜਾਬੀਆਂ ਦਾ ਸੁਪਨਾ ਰਿਹਾ ਹੈ। ਜੇ Canada ਦੀ ਗੱਲ ਕਰੀਏ ਤਾਂ ਇੱਕ ਪ੍ਰੋਵਿੰਸ ਹੈ ਜਿੱਥੇ ਕਾਫੀ ਜ਼ਿਆਦਾ ਪੰਜਾਬੀ ਪੜ੍ਹਨ ਲਈ ਜਾਂਦੇ ਆ, ਉਹ ਹੈ ਕਿਊਬੈਕ। ਤੁਹਾਨੂੰ ਦੱਸ ਦਿੰਦੇ ਆ ਕਿ ਹਰ ਸਾਲ 60,000 ਦੇ ਕਰੀਬ ਇੰਟਰਨੈਸ਼ਨਲ ਵਿਦਿਆਰਥੀ ਕਿਊਬੈਕ ਪੜ੍ਹਨ ਲਈ ਜਾਂਦੇ ਨੇ, ਤਾਂ ਉਹਦੇ ਵਿੱਚੋਂ ਇੱਕ ਤਿਹਾਈ, ਜੀ ਹਾਂ, 20,000 ਦੇ ਕਰੀਬ ਵਿਦਿਆਰਥੀ ਸਿਰਫ ਪੰਜਾਬ ਤੋਂ ਹੁੰਦੇ ਨੇ। ਲੇਕਿਨ ਹੁਣ ਉਹਨਾਂ ਵਿਦਿਆਰਥੀਆਂ ਵਾਸਤੇ ਜਾਂ ਜਿਹੜੇ ਹੁਣ ਅੱਗੇ ਵਿਦਿਆਰਥੀ ਜਾਣਗੇ, ਉਹਨਾਂ ਨੂੰ ਥੋੜਾ ਜਿਹਾ ਹੁਣ ਸਖਤੀ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਹੁਣ ਸਿਰਫ ਇੰਗਲਿਸ਼ ਦੇ ਨਾਲ ਹੀ ਗੱਲ ਨਹੀਂ ਬਣਨੀ। ਇੰਗਲਿਸ਼ ਦੇ ਨਾਲ ਨਾਲ ਜਿਹੜੀ ਦੂਜੀ ਲੈਂਗੁਏਜ ਵਿੱਚ ਵੀ ਉਹਨਾਂ ਨੂੰ ਹੁਣ ਹੁਨਰਮੰਦ ਹੋਣਾ ਪਊਗਾ, ਉਹ ਹੈ ਫ੍ਰੈਂਚ। ਜੀ ਹਾਂ, ਕਿਉਂਕਿ ਕਿਊਬਿਕ ਇੱਕ ਉਹ ਪ੍ਰੋਵਿੰਸ ਹੈ ਜਿਹੜਾ ਫ੍ਰੈਂਚ ਭਾਸ਼ਾ ਨੂੰ ਹਮੇਸ਼ਾ ਤੋਂ ਹੀ ਅਹਿਮੀਅਤ ਦਿੰਦਾ ਰਿਹਾ। ਇੱਥੇ ਤੱਕ ਕਿ ਕਿਊਬਿਕ ਦੀ ਜਿਹੜੀ ਵੀ ਨਾਨ ਇੰਗਲਿਸ਼ ਸਪੀਕਿੰਗ ਯੂਨੀਵਰਸਿਟੀਜ਼ ਨੇ, ਹੁਣ ਉਹਨਾਂ ਦੀ ਫੀਸ ਵਧਣ ਜਾ ਰਹੀ ਹੈ।